ਜੀ। ਲਓ ਜੀ, ਆਪਾਂ ਲਈ ਏ 500 ਗ੍ਰਾਮ ਅਰਬੀ, ਤੇ ਅਰਬੀ ਜਿਹੜੀ ਉਹ ਇਸ ਤਰ੍ਹਾਂ ਬਹੁਤ ਹੀ ਇਸ ਸਾਈਜ਼ ਦੇ ਵਿੱਚ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਨਾ ਤਾਂ ਜ਼ਿਆਦਾ ਮੋਟੀ ਤੇ ਨਾ ਹੀ ਜ਼ਿਆਦਾ ਪਤਲੀ। ਤੇ ਇਸ ਸ਼ੇਪ ਦੇ ਵਿੱਚ ਨਾ ਗੋਲ ਕੱਟ ਕੇ ਬਹੁਤ ਹੀ ਸੋਹਣੀ ਅਰਬੀ ਬਣੇਗੀ। ਇਸ ਸ਼ੇਪ ਦੇ ਵਿੱਚ ਹੋਣੀ ਚਾਹੀਦੀ। ਇਹਨਾਂ ਨੂੰ ਆਪਾਂ ਛਿੱਲ ਕੇ ਤੇ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਤੇ ਇਹਨਾਂ ਨੂੰ ਆਪਾਂ ਉਬਾਲ ਵੀ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ, ਪਰ ਮੈਂ ਇਹਨਾਂ ਨੂੰ ਫਰਾਈ ਕਰਕੇ ਬਣਾਵਾਂਗੀ ਤੇ ਦੁਬਾਰਾ ਫਿਰ ਫਰਾਈ ਕਰਕੇ ਤੇ ਫਿਰ ਤੜਕਾ ਲੱਗੇਗਾ। ਤੇ ਇਸ ਤਰ੍ਹਾਂ ਬਹੁਤ ਸੋਹਣੀ ਅਰਬੀ ਵੀ ਨਾ ਬਾਜ਼ਾਰ ਦੇ ਵਿੱਚ ਬਹੁਤ ਸੋਹਣੀ ਆਈ ਹੋਈ ਹੈ। ਤੇ ਇਹਨੂੰ ਆਪਾਂ ਗੋਲ ਕੱਟ ਲਿਆ ਤੇ ਸ਼ੇਪ ਆਪਾਂ ਕਿਸੇ 'ਚ ਵੀ ਕੱਟ ਸਕਦੇ ਹਾਂ ਇਹਨੂੰ। ਤੇ ਫਤਿਹ, ਆਹ ਕੱਟੀਂ ਇਹਦੇ ਨਾਲੋਂ ਮਾੜਾ ਜਿਹਾ ਕਿਤੇ ਨਾ, ਉਹ ਜਿਵੇਂ ਹੁੰਦਾ ਵਾ, ਆਹ ਨਾਲੋਂ ਮੈਂ, ਪਰ ਤੇਰੇ ਹੱਥਾਂ ਨੂੰ ਲੜੇਗੀ, ਰਹਿਣ ਦੇ, ਮੈਂ ਹੀ ਕਰਾਂਗੀ। ਤੇ ਆਪਾਂ ਹੁਣ ਇਹਨੂੰ ਪਾ ਦਈਏ ਇੱਧਰ ਆਪਣੇ ਤੇਲ ਦੇ ਵਿੱਚ। ਤੇ ਇਹਨੂੰ ਆਪਾਂ ਕਰ ਲੈਂਦੇ ਹਾਂ ਫਰਾਈ। ਇਹਨੂੰ ਛਿੱਲਣ ਲੱਗਿਆਂ ਭਾਵੇਂ ਆਪਾਂ ਵੀ ਹੱਥਾਂ ਨੂੰ ਮਾੜਾ ਜਿਹਾ ਤੇਲ ਲਗਾ ਲਈਏ। ਵੈਸੇ ਮੈਂ ਨਹੀਂ ਲਗਾਉਂਦੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਰਹਿੰਦਾ ਵੀ ਦਰਦ ਤਿਲਕਦੀ ਆ। ਥੋੜ੍ਹੀ ਦੇਰ ਖਾਰਸ਼ ਆਉਂਦੀ ਆ, ਨਮਕ ਵਾਲੇ ਪਾਣੀ ਨਾਲ ਧੋ ਲਈਏ ਨਾ ਥੋੜ੍ਹਾ ਜਿਹਾ ਹੱਥਾਂ ਨੂੰ ਨਮਕ ਲਾ ਕੇ, ਤੇ ਉਦੋਂ ਹੀ ਖਾਰਸ਼ ਹਟ ਜਾਂਦੀ ਤੇ ਬਾਅਦ 'ਚ ਨਹੀਂ ਹੁੰਦੀ। ਸੋ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਲੋ ਫਲੇਮ ਤੇ ਕਰ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਕਿੰਨੇ ਸੋਹਣੇ ਫਰਾਈ ਹੋ ਗਏ ਨੇ। ਇਹਨੂੰ ਆਪਾਂ ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ, ਬਿਲਕੁਲ ਇਹ ਵਧੀਆ ਫਰਾਈ ਹੋ ਗਏ। ਜਿੱਦਾਂ ਆਪਾਂ ਕਿਸੇ ਚੀਜ਼ ਨੂੰ ਚੁੱਕਦੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਇੱਧਰ ਆਪਣਾ ਤੇਲ ਗਰਮ ਹੋ ਰਿਹਾ, ਇੱਧਰ ਆਪਾਂ ਮਸਾਲਾ ਤਿਆਰ ਕਰ ਲਿਆ। ਪਿਆਜ਼ ਆਪਾਂ ਕੱਟ ਕੇ ਲਏ ਨੇ, ਟਮਾਟਰ ਦੀ ਆਪਾਂ ਪਿਊਰੀ ਬਣਾਈ ਹੈ। ਤੇ ਇਹ ਜਿਹੜੇ ਆ ਨਾ, ਇਹਨਾਂ ਨੂੰ ਆਪਾਂ ਜੇਕਰ ਉਬਾਲ ਕੇ ਵੀ ਬਣਾਉਂਦੇ ਆ ਨਾ, ਤੇ ਟੇਸਟ ਤਾਂ ਵੀ ਸੇਮ ਹੀ ਹੋਏਗਾ, ਜਿਵੇਂ ਕੁੱਕਰ ਵਿੱਚ ਇੱਕ ਸੀਟੀ ਮਰਵਾ ਕੇ ਛਿਲਕਾ ਉਤਾਰਿਆ ਜਾਂਦਾ। ਤੇ ਜੇ ਇਸ ਤਰ੍ਹਾਂ ਮਤਲਬ ਫਰਾਈ ਕਰਕੇ ਬਣਾ ਲਓ ਜਾਂ ਉਬਾਲ ਕੇ ਬਣਾ ਲਓ, ਤੇ ਇਹਦਾ ਮਤਲਬ ਤੜਕਾ ਤੇ ਉਹੀ ਬਣਨਾ ਹੈ ਤੇ ਸੇਮ ਹੀ ਸਬਜ਼ੀ ਬਣੇਗੀ। ਤੇ ਇਸ ਕਰਕੇ ਵੀ ਇਹ ਆਪਣੀ ਆਪਦੀ ਮਰਜ਼ੀ ਹੈ। ਕਈ ਵਾਰੀ ਕਈ ਲੋਕ ਉਬਾਲ ਕੇ ਬਣਾਉਂਦੇ ਆ, ਉਹ ਵੀ ਆਪਣੀ ਇੱਛਾ ਹੈ। ਕਿਸੇ ਵੇਲੇ ਆਪਾਂ ਉਬਾਲ ਕੇ ਵੀ ਬਣਾ ਸਕਦੇ ਹਾਂ। ਤੇ ਸੋ ਆਪਾਂ ਹੁਣ ਲਾਉਂਦੇ ਹਾਂ ਤੜਕਾ। ਤੇ ਇੱਧਰ ਆਪਾਂ ਤੜਕਾ ਰੱਖ ਦਿੱਤਾ ਹੈ। ਤੇ ਇੱਧਰ ਆਪਣੇ ਹੋ ਗਏ ਆ ਤਿਆਰ ਜੀ। ਆਪਣਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ 'ਚ ਪਾਤਾ ਧਨੀਆ ਤੇ ਕਾਲੀ ਮਿਰਚ। ਧਨੀਏ ਨੂੰ ਦਰੜ ਫਰੜ ਕੀਤਾ ਸੀਗਾ, ਸਾਬਤ ਧਨੀਏ ਨੂੰ, ਤੇ ਨਾਲ ਕਾਲੀ ਮਿਰਚ ਸੀ ਥੋੜ੍ਹੀ ਜਿਹੀ। ਤੇ ਹੁਣ ਪਾ ਦਾਂਗੇ ਪਿਆਜ਼। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਗਰੇਵੀ। ਪਿਆਜ਼ ਨਾ ਬਹੁਤ ਬਰੀਕ ਕੱਟੇ ਸੀਗੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਲੂਣ ਮਿਰਚ। ਫਤਿਹ, ਉਹ ਫੜਾ ਲੂਣਦਾਨੀ, ਉੱਪਰ ਵਾਲੀ ਵੀ ਤੇ ਨੀਚੇ ਵਾਲੀ ਵੀ, ਧਿਆਨ ਨਾਲ। ਜੀਰੇ ਵਾਲੀ, ਹਾਂ। ਫਤਿਹ ਮੇਰੇ ਨਾਲ ਹੈਲਪ ਕਰਾਉਂਦਾ ਪੂਰੀ, ਹੈ ਨਾ ਫਤਿਹ? ਧਿਆਨ ਨਾਲ। ਚਮਚ ਨਹੀਂ ਹੈਗਾ ਫਤਿਹ ਵਿੱਚ, ਚਮਚ ਧੋਤੇ ਸੀਗੇ। ਲਓ ਜੀ, ਇਹ ਪਾਤਾ ਆਪਾਂ ਇੰਨਾ ਕੁ ਨਮਕ, ਕਿਉਂਕਿ ਸਬਜ਼ੀ ਆਪਣੀ 500 ਗ੍ਰਾਮ ਹੈ ਤੇ ਨਮਕ ਇੰਨਾ ਕੁ ਪਊਗਾ। ਤੇ ਹਲਦੀ ਆਪਾਂ ਥੋੜ੍ਹੀ ਜਿਹੀ ਬਾਅਦ ਚ ਪਾਵਾਂਗੇ, ਥੋੜ੍ਹੀ ਜਿਹੀ ਗਰੇਵੀ ਹੋਰ ਭੁੱਜ ਲਵੇ। ਤੇ ਮਿਰਚਾਂ ਆਪਾਂ ਇਹਦੇ 'ਚ ਪਾਈਆਂ ਹੋਈਆਂ ਹਰੀਆਂ ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਤੇ ਹੁਣ ਪਾ ਦਿੰਦੇ ਹਾਂ। ਦੇਖੋ ਆਪਣੀ ਗਰੇਵੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਗਰੇਵੀ ਬਹੁਤ ਹੀ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋਈ ਆ। ਇਹਦੇ 'ਚ ਨਾ ਮੈਂ ਥੋੜ੍ਹਾ ਜਿਹਾ ਅੱਧੀ ਕੁ ਕੌਲੀ ਪਾਣੀ ਦੀ ਪਾਈ ਆ। ਤੇ ਹੁਣ ਆਪਾਂ ਇਹਦੇ ਵਿੱਚ ਆਹ ਪਾ ਦਿੰਦੇ ਹਾਂ ਜੀਰਾ ਪਾਊਡਰ। ਆਪਾਂ ਜੀਰਾ ਪਾਊਡਰ ਪਾਤਾ ਤੇ ਮਾਮੂਲੀ ਜਿਹਾ ਪਾਇਆ ਵਾ ਚਾਟ ਮਸਾਲਾ ਤੇ ਨਾਲ ਹੀ ਪਾਤਾ ਦੂਸਰਾ ਮਸਾਲਾ। ਬਸ ਇੰਨੇ ਮਸਾਲੇ ਆਪਾਂ ਪਾਉਂਦੇ ਆ। ਇਹ ਆਪਣੀ ਸਬਜ਼ੀ ਰੈਸਟੋਰੈਂਟ ਨੂੰ ਵੀ ਪਰੇ ਕਰੂਗੀ। ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣੂਗੀ।
ਬਸ ਹੁਣ ਇਹ 2 ਕੁ ਮਿੰਟਾਂ ਦੇ ਵਿੱਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈ, ਕਿਉਂਕਿ ਇਹ ਆਪਣੇ ਜਿਹੜੀ ਅਰਬੀ ਆ ਨਾ, ਇਹ ਪਹਿਲਾਂ ਮਤਲਬ 70-80% ਹੋਈ ਹੋਈ ਆ ਫਰਾਈ ਜਿਵੇਂ ਆਪਾਂ ਕੀਤਾ ਸੀ। ਤੇ ਬਸ ਹੁਣ 5 ਕੁ ਮਿੰਟ ਬਾਅਦ ਆਪਾਂ ਇਹਨੂੰ ਨੀਚੇ ਉਤਾਰ ਲਵਾਂਗੇ ਤੇ ਕਸਤੂਰੀ ਮੇਥੀ 2 ਕੁ ਮਿੰਟ ਪਹਿਲਾਂ ਪਾ ਦਾਂਗੇ। ਬਸ 5 ਮਿੰਟ ਲਾਉਂਦੀ ਹੈ ਸਬਜ਼ੀ। ਇਹ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਤੁਸੀਂ ਸਬਜ਼ੀ ਦੀ ਲੁੱਕ ਦੇਖੋ। ਤੇ ਸਬਜ਼ੀ ਬਹੁਤ ਹੀ ਜ਼ਿਆਦਾ ਖੁਸ਼ਬੂ ਆਉਂਦੀ ਪਈ ਤੇ ਬਹੁਤ ਹੀ ਜ਼ਿਆਦਾ ਲਾਜਵਾਬ ਬਣੀ ਸਬਜ਼ੀ। ਤੇ ਸੋ ਆਪਾਂ ਇਹਨੂੰ ਸਰਵ ਕਰਦੇ ਹਾਂ। ਲਓ ਜੀ, ਇਹ ਆਪਣੀ ਸਬਜ਼ੀ ਚੈੱਕ ਕਰੋ ਤੇ ਇਹ ਆਪਣੀ ਸਬਜ਼ੀ ਬਣੀ ਆ ਬਹੁਤ ਹੀ ਜ਼ਿਆਦਾ ਵਧੀਆ। ਤੇ ਪਲੀਜ਼ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਤੁਹਾਡੀਆਂ ਮਾਵਾਂ ਅੱਗੇ ਵੱਧ ਸਕਦੀਆਂ ਨੇ। ਸੋ ਉਮਰ ਦੇ ਹਿਸਾਬ ਨਾਲ ਐਨਰਜੀ ਤਾਂ ਮਿਲਦੀ ਹੈ ਜੇ ਸਾਡੇ ਬੱਚੇ, ਭੈਣ ਭਰਾ ਸਾਰੇ ਸਪੋਰਟ ਕਰਨ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹਰ ਵਾਰੀ ਕਹਿਣਾ ਪੈਂਦਾ ਤੇ ਮੈਨੂੰ ਹੁੰਦਾ ਵੀ ਨਾ ਹੀ ਕਹਿਣਾ ਪਵੇ, ਮੇਰੇ ਭੈਣ ਭਰਾ, ਮੇਰੇ ਬੱਚੇ, ਉਹਨਾਂ ਨੂੰ ਦਿਲੋਂ ਅਸੀਸਾਂ ਜਿਹੜੇ ਇੰਨਾ ਪਿਆਰ ਕਰਦੇ ਨੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।